ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਖਰੀਦਦਾਰੀ ਕਰ ਸਕਦਾ। ਪਹੁੰਚੇ ਆ ਪਿੰਡ ਮੁਗਲ ਚੱਕ, ਇਹ ਪੰਨੂਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਆ। ਬਾਈ ਰਣਜੀਤ ਸਿੰਘ ਦੇ ਫਾਰਮ ਤੇ ਪਹੁੰਚੇ ਆ ਤੇ ਇਹ ਫਾਰਮ ਤੇ ਆਪਾਂ ਨੂੰ ਕਾਰੋਬਾਰੀ ਆ ਕੋਈ ਨਾ ਕੋਈ ਨਗ ਇੱਕ ਦੋ ਤਕਰੀਬਨ ਮਿਲਦੇ ਰਹਿਣਗੇ। ਠੀਕ ਆ ਜੀ, ਬਾਕੀ ਆਪਣੇ ਬਾਈ ਨਾਲ ਕਰਾਂਗੇ ਗੱਲਬਾਤ, ਜੁੜੇ ਰਹੋ ਐਂਡ ਤੱਕ ਤੇ ਕਰਦੇ ਆ ਗੱਲਬਾਤ, ਜਾਇਜ਼ ਕੀਮਤ ਵਿੱਚ ਖਰੀਦਦਾਰੀ ਤੁਹਾਨੂੰ ਕਰਾਉਨੇ ਆ। ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਉਹ ਚੜ੍ਹਦੀ ਕਲਾ ਜੀ?
ਬੜੀ ਕਿਰਪਾ ਗੁਰੂ ਨਾਨਕ ਦੇਵ ਜੀ ਦੀ, ਬਹੁਤ ਕਿਰਪਾ ਜੀ।
ਚਲੋ ਸ਼ੁਕਰ ਮਹਾਰਾਜ ਦੀ ਜੀ, ਸਤਿਗੁਰਾਂ ਦੀ ਕਿਰਪਾ ਦੇ ਨਾਲ ਹੀ ਤੁਰੇ ਫਿਰਦੇ ਆਂ ਤੇ।
ਹਾਂਜੀ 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 ਹਾਂਜੀ।
ਤੇ ਹੋਰ ਕਾਇਮ ਸਿਹਤਾਂ?
ਹਾਂਜੀ, ਵਧੀਆ ਜੀ, ਵਧੀਆ, ਬਹੁਤ ਵਧੀਆ।
ਚਾ ਸ਼ੁਕਰ ਹੈ ਜੀ। ਐਡਰੈਸ ਕਰੀਏ ਕਰਾ ਨੋਟ।
ਐਡਰੈਸ ਪਿੰਡ ਆਪਣਾ ਮੁਗਲ ਚੱਕ ਪੰਨੂਆਂ ਜੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਆਪਾਂ ਨੂੰ ਸ੍ਰੀ ਤਰਨਤਾਰਨ ਸਾਹਿਬ ਹੀ ਪੈਂਦੀ ਹੈ।
ਪਿੰਡ? ਜੀ। ਮੋਬਾਈਲ ਨੰਬਰ ਕੀ ਆ ਗਿਆ ਜੀ?
ਮੋਬਾਈਲ ਨੰਬਰ ਆਪਣਾ 9646318031।
ਤੇ ਨਾਮ ਜੀ?
ਨਾਮ ਰਣਜੀਤ ਸਿੰਘ ਜੀ।
ਠੀਕ ਹੈ ਜੀ।
ਹਾਂਜੀ, ਵਪਾਰ ਦਾ ਕੰਮ ਹੈ ਜੀ ਆਪਣਾ, ਇੱਕ ਦੋ ਨਗ ਆਉਂਦੇ ਰਹਿੰਦੇ ਇਸ ਤਰ੍ਹਾਂ ਜੀ।
ਵਪਾਰ ਲਾਈਨ ਦਾ ਕੀਤਾ ਹਨਾ? ਆ ਆਉਂਦੇ ਜਾਂਦੇ ਰਹਿੰਦੇ ਟੀਮ ਦੇ ਵਿੱਚ।
ਹਾਂ ਹਾਂਜੀ ਹਾਂਜੀ, ਗਾਈਆਂ ਵੀ ਲੈ ਆਈਦੀਆਂ, ਮੱਝਾਂ ਵੀ ਆ ਜਾਂਦੀਆਂ ਜੀ।
ਤੇ ਜਿਹੜਾ ਵੀ ਪਸ਼ੂ ਵੱਜੇ, ਹਾਂ, ਕਿਸ ਕਰਨੀ ਕੋਈ ਨਿੱਕਾ ਵਾਜੇ ਵੱਡਾ ਵਾਜੇ ਨਾ।
ਹਾਂਜੀ ਹਾਂਜੀ, ਜਿਹੜਾ ਮਿਲ ਗਿਆ। ਹਾਂਜੀ ਹਾਂਜੀ ਹਾਂਜੀ, ਜੋ ਵੀ ਮਿਲ ਗਿਆ ਆਪਾਂ ਲੈ ਆਉਣਾ ਜੀ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਨੀਲੀ ਨੀਲੀ ਦਾ ਨਗੀਨਾ ਵਿਖਾਓ ਜੀ।
ਤੇ ਨੀਲੀ ਰਾਵੀ ਤੋਂ ਕਰੀਏ ਸ਼ੁਰੂਆਤ। ਵਾਹ ਵਾਹ, ਕਿਆ ਬਾਤ ਹੈ ਨਾ। ਕਿੰਨਵਾਂ ਸੂਆ ਆ ਗਈ ਜੀ ਝੋਟੀ?
ਇਹ ਸੂਆ ਤੀਸਰਾ ਆ ਗਈ ਜੀ।
ਤੀਸਰਾ ਆ ਗਈ।
ਹਾਂ,
ਤੇ ਸਮਾਂ ਕਿੰਨਾ ਕੁ ਰਹਿ ਗਿਆ ਡਿਲੀਵਰੀ ਦੇ ਵਿੱਚ?
ਸਮਾਂ ਇਹ ਜੀ ਹਫਤੇ ਦੇ ਅੰਦਰ ਅੰਦਰ ਸੂ ਪਊਗੀ।
ਅੱਛਾ, ਇੱਕ ਹਫ਼ਤਾ ਬਾਕੀ ਰਹਿ ਗਿਆ ਹਨਾ।
ਹਾਂ ਹਾਂਜੀ, ਹਫਤੇ ਦੇ ਵਿੱਚ ਵਿੱਚ ਸੂ ਪਊਗੀ।
ਠੀਕ ਹੈ, ਖੁੱਲ ਗਈ। ਤੋਰਾ ਤਾਰਾ ਸੱਜਣੋਂ ਤੁਹਾਨੂੰ ਕਰਾਉਣੇ ਚੈੱਕ। ਮਿਲਕਮੈਨ ਵੀ ਚੰਗੀ ਆ ਤੇ ਇਹਦੀ ਬਿਊਟੀ ਬੜੀ ਸੋਹਣੀ ਆ। ਲਓ ਜੀ, ਧਾਰੀ ਚੰਗੀ ਸੋਹਣੀ ਪਾਈ ਆ ਮੈਂ ਨੇ। ਸਿੰਗ ਸੁੰਗ ਦੀ ਵੀ ਕੁਆਲਿਟੀ ਸੱਜਣੋਂ ਚੰਗੀ, ਗੋਲ ਸਿੰਗ ਹੀ ਆ ਤੇ ਫਾਬਰਾ ਕਿ ਚੰਗੀ ਆ, ਵਜਨ ਵੱਟੇ ਵਾਲੀ ਆ, ਕੋਈ ਛੋਟੀ ਮੋਟੀ ਨਹੀਂ ਆ। ਅਡਰ ਕੁਆਲਿਟੀ ਸਮਾਂ ਕੋਈ 10 ਕੁ ਦਿਨ ਦਾ ਜਿਹੜਾ ਵਿੱਚ ਰਹਿ ਗਿਆ ਇਹਦੇ ਵਿੱਚ, ਜਿਹੜੀ ਤੇ ਤਿਆਰ ਕਰਨੀ ਆ, ਉਹ ਜੈਸ ਲਾ ਲਿਓ ਕਿ ਕਿੰਨੀ ਕੁ ਹੋਰ ਬਣ ਜੂਗੀ। ਤੇ ਕਿੰਨਾ ਕੁ ਬਾਈ ਜੀ ਉਮੀਦ ਕਰਦੇ ਭਾਂਡੇ 'ਚ ਦੁੱਧ ਭਰੂਗੀ?
ਇਹ 12-13 ਲੀਟਰ ਭਰੂਗੀ ਜੀ।
ਵਾਹ
ਬਾਕੀ ਦੁੱਧ ਸੇਵਾ ਦਾ ਕੋਈ 14 ਚੋਲੇ, 15 ਚੋਲੇ ਜੀ।
ਜੀ, ਇਹ ਸੇਵਾ ਆਪਣੀ ਦਾ ਹਨਾ, ਜੇ ਸਾਂਭਾਂਗੇ ਤੇ ਚੋਲਾਂਗੇ।
ਹਾਂਜੀ, ਆਪਾਂ ਗੈਸ ਕਰਦੇ ਹਾਂ ਵੀ 12-13 ਲੀਟਰ ਦੁੱਧ ਭਰੂਗੀ ਇਹ।
ਠੀਕ ਹੈ, ਠੀਕ ਹੈ। ਬਾਕੀ ਅਜੇ ਮੈਂਹ ਬਣਦੀ ਆਉਂਦੀ ਪੂਰੀ, ਅਜੇ ਢਿੱਲ ਢੁੱਲ ਚੰਗੀ ਬਹਾਨੇ 'ਚ ਕਾਫੀ ਪਈ ਆ।
ਜੇ ਜਿਹੜੇ ਹਿਸਾਬ ਨਾਲ ਤੋਰੀ ਦੇ ਹਿਸਾਬ ਨਾਲ ਜੈਸ ਲਾਈਏ ਤੇ ਮੈਂਹ ਪੂਰੇ ਫੱਟਾ ਲਾ ਜੂਗੀ, ਹਨਾ?
ਮੱਝ ਆਹ ਮੇਲ ਬਣਦੀ ਹੈ।
ਆਹ ਮੇਲ ਬਣ ਜੂਗੀ।
ਮੱਝ ਬਣੂਗੀ ਵੇਖੋ।
ਤੇ ਵਾਕਈ ਮੈਂ ਕਿਹਾ ਲਾ ਕੇ ਮਾੜੀ ਜੀ ਵਿਖਾ ਦਿਓ।
ਵੇਖੋ ਜੀ।
ਠੀਕ ਹੈ। ਥਣ ਥੁਣ ਓਕੇ, ਚਾਰੇ ਪੱਧਰ ਆ, ਭਾਰ ਪਿੱਛੇ ਦੀ ਫੁੱਲ ਗਰੰਟੀ ਹੈ?
ਗਰੰਟੀ ਆਪਣੀ ਜੀ, ਗਰੰਟੀ।
ਘਰ ਤੀਕਰ, ਹਨਾ?
ਹਾਂਜੀ, ਹਾਂਜੀ, ਘਰ ਤੱਕ।
ਆਪਣੀ ਤਸੱਲੀ ਕਰਕੇ ਬਾਅਦ ਚ ਪੈਸੇ ਦੇ ਦੇ, ਕੋਈ ਇਹੋ ਜਿਹੀ ਧੁੜਕੂ ਵਾਲੀ ਗੱਲ ਨਹੀਂ ਸੱਜਣੋ। ਮੈਂਹ ਚੰਗੀ ਖਾਨਦਾਨੀ ਆ, ਕਿਉਂਕਿ ਤਰਨ ਤਾਰਨ ਬੈਲਟ ਦੀ ਆ, ਬਾਰਡਰ ਏਰੀਆ ਹੀ ਹੈ ਸਾਡਾ ਸਾਰਾ ਇਹ ਤਰਨ ਤਾਰਨ।
ਹਾਂਜੀ, ਹਾਂਜੀ, ਬਾਰਡਰ ਏਰੀਆ।
ਤੇ ਆਪਣੀ ਜਿਹੜੀ ਤਸੱਲੀ ਕਰਿਓ ਫਿਰ ਵੀ, ਜਿਹੜੇ ਮਨ ਨੂੰ ਲੱਗੇ ਨੀਲੀ ਰਾਵੀ ਦੇ ਚਾਹਵਾਨ ਹੋਣ, ਉਹ ਆਪਣੀ ਜੈਸ ਕਰਕੇ ਖਰੀਦਦਾਰੀ ਕਰਿਓ। ਇਹਦੀ ਕੀਮਤ ਕਿੰਨੀ ਕੁ ਬਾਈ ਜੀ ਫਿਰ ਕਰ ਦਈਏ?
ਕੀਮਤ ਵੇਖ ਲਓ ਸੰਧੂ ਸਾਹਿਬ।
ਨਹੀਂ ਜੀ, ਤੁਹਾਡੀ ਚੀਜ਼ ਆ।
ਤੁਸੀਂ ਕਰ ਦਿਓ।
ਨਹੀਂ ਜੀ, ਤੁਹਾਡੀ ਚੀਜ਼ ਆ, ਦੌਲਤ ਆ।
ਤੁਸੀਂ ਰੋਜ਼ ਵੀਡੀਓ
ਨਹੀਂ, ਸਾਡੇ ਤੇ ਫਿਰ ਅਸੀਂ ਮਗਰੋਂ ਐਂਡ ਤੇ ਆ ਕੇ ਘਾਟ ਵਾਧ ਕਰਨੀ ਹੁੰਦੀ ਨਾ।
ਵੇਖ ਲਓ।
ਪਿਆਰ ਮੁਹੱਬਤ ਤੁਹਾਡੇ ਤੋਂ ਛਡਾਉਣਾ ਹੁੰਦਾ।
ਨਗੀਨਾ ਵੇਖ ਲਓ, ਕੋਈ ਸ਼ੱਕ
ਨਹੀਂ। ਚੰਗੀ ਸੋਹਣੀ ਮੈਂਹ, ਫਾਬ ਰੱਬ ਚੰਗੀ।
ਕਰ ਲਈਏ ਡੇਢ ਜੀ?
ਨਹੀਂ, ਮਨ ਤੇ ਕਰਦਾ ਏ।
ਹਾਂਜੀ।
ਕਰਦੇ ਕਰ, ਮਨ ਤੇ ਕਰਦਾ ਏ।
ਬਾਹਰ ਬਾਜ਼ਾਰ ਦੇ ਹਿਸਾਬ ਨਾਲ ਤੇ।
ਪਰ ਕਰਨਾ ਨਹੀਂ ਤਾਂ ਮੈਨੂੰ, ਤਾਂ ਨਹੀਂ ਕਰਨਾ।
ਹਾਂਜੀ, ਆਪਾਂ ਜਾਇਜ਼ ਦੇ ਦੇਣੀ ਹੈ ਜੀ।
ਆ ਗਈ ਕੋਈ ਰੁਪਈਆ 2 ਰੁਪਈਏ ਕਮਾਈ ਲੈਣੀ ਆ, ਲੈ ਕੇ ਦੇ ਦੇਣੀ, ਆਪਾਂ ਕਿਹੜਾ ਰੱਖ ਕੇ ਇਹਨੂੰ।
ਨਹੀਂ, ਨਹੀਂ, ਰੁਪਈਆ 2 ਰੁਪਈਏ ਬਸ ਜੀ।
ਜਿਹੜੀ ਗੱਲ ਹੁੰਦੀ ਆ।
ਹਾਂਜੀ।
ਤੇ ਕਰ ਦਈਏ ਜੈਸ ਨੋ ਜੇ, ਕਿੰਨੇ ਕੁ ਦੀ ਦੇ ਦਈਏ ਆਪਾਂ? ਹਾਂ ਨਾ।
ਸੰਧੂ ਸਾਹਿਬ, ਮੁੱਲ ਇਹਦਾ ਜੋ ਮਰਜ਼ੀ ਕਰੀ ਜਾਈਏ।
ਹਾਂ।
1.20 ਦੀ ਦੇ ਦਿਆਂਗੇ।
1 ਲੱਖ 20 ਦੀ?
1 ਲੱਖ 20 ਹਜ਼ਾਰ।
ਪਿਆਰ ਮੁਹੱਬਤ ਹੋ ਜੂ?
ਹੋ ਜਾਊਗਾ ਜੀ।
ਕਿੰਨਾ ਕਰਨਾ?
15 ਦੀ ਦੇ ਦਈਏ।
15 ਦੀ?
ਹਾਂ।
10 ਦੀ ਨਾ ਕਰੀਏ?
10 ਦੀ।
ਜਾਣ ਦੀ।
ਧੱਕਾ ਹੋ ਜਾਣਾ।
ਪਹਿਲੀ ਵੀਡੀਓ ਕਰਾਂ ਨਾ ਬਣ ਜੇ, ਹਨਾ?
ਧੱਕਾ ਹੋ ਜਾਣਾ ਜੀ।
ਇਹ ਉੱਥੇ
ਇਸ ਤਰ੍ਹਾਂ ਦਾ ਪੀਸ ਮਿਲਦਾ ਨਹੀਂ ਜੇ ਨੀਲੀ।
ਜਾਣਾ ਤੇ ਭਾਈ ਰਣਜੀਤ ਸਿੰਘ ਦੇ ਫਾਰਮ ਤੇ ਜਾਣਾ, ਹਨਾ?
ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਲੋਕ ਡੇਢ ਡੇਢ ਦੋ ਦੋ ਮੁੱਲ ਕਰਦੇ।
ਮੁਗਲ ਚੱਕੀਆਂ ਦੇ ਫਾਰਮ ਤੋਂ ਲਿਆਉਣੀ ਆ। ਯਾਦ ਕਰਨ ਕਿਤੇ ਬੱਚੇ ਬੁੱਚੇ ਦੁੱਧ ਪੀਣਗੇ, ਯਾਦ ਕਰਨਗੇ ਕਿਤੇ।
ਉਹ ਤੇ ਗੱਲ ਹੈਗੀ ਆ।
ਜੈਸ ਨੋ ਹੀ ਕਰ ਦਿਓ, ਛੋਟ ਛੱਪਾ ਵਿੱਚੋਂ ਕੋਈ 100 200 ਹੀ ਕਰਿਓ।
ਚਲੋ ਫਿਰ 100 ਦੀ ਛੋਟ ਹੋਊਗੀ।
ਆ ਜਿਹੜਾ ਭੈਣ ਭਰਾ, ਕੋਈ ਗੱਲ ਨਹੀਂ, ਮਾਣ ਪਿਆਰ ਥੋੜਾ ਬੜਾ ਕਰ ਦਿਓ।
ਦੇ ਦਿਆਂਗੇ 10 ਦੀ ਸੰਧੂ
ਆ ਦੇ ਦਿਓ। ਸੱਜਣੋ, ਸਾਰੀਆਂ ਹੀ ਨਿਸ਼ਾਨੀਆਂ ਨੂੰ ਕਵਰ ਕਰਦੀ ਮੈਂਹ ਚੰਗੀ ਆ, ਚਾਰੂ ਚੂਰੂ ਚੰਗੀ ਆ, ਖੁਰਲੀ ਜਿਹੜੀ ਮਾਂਜ ਗਈ ਆ, ਠੀਕ ਆ, ਕਿਉਂਕਿ ਇਹੋ ਡੰਗਰ ਚਾਰੂ ਦਾ ਵਾਧਾ ਹੁੰਦਾ ਹੈ। ਬਾਕੀ ਪਿੰਡੇ ਦੇ ਕੱਲੀ ਕੱਲੀ ਨਾੜ ਚਮਕਦੀ ਆ, ਠੀਕ ਆ। ਮੈਂਹ ਦੀ ਬਿਊਟੀ ਬਿਆਟੀ ਚੰਗੀ ਆ, ਫਾਬਰਾ ਪਿਆ, ਥਣ ਵੀ ਬਹੁਤ ਸੋਹਣਾ ਲੱਗਾ। 1.10 ਦੇ ਵਿੱਚ ਤੁਹਾਨੂੰ ਮਿਲ ਜੂਗੀ ਤੇ ਖਰੀਦਦਾਰੀ ਤਾਂ ਜ਼ਰੂਰ ਕਰਿਓ। ਬਾਕੀ ਅਜੇ ਖੁਰਕਣ ਦੀ ਇਹ ਨਿਸ਼ਾਨੀਆਂ ਹੁੰਦੀਆਂ ਕਿ ਵਿਕਣ ਦੀਆਂ, ਹਨਾ?
ਹਾਂਜੀ, ਹਾਂਜੀ।
ਤੇ ਸੋਹਣੀ ਆ ਮੈਂਹ। ਦੂਜੇ ਨੰਬਰ ਤੇ ਆ ਗਈ ਕੱਚੀ, 20 ਦਿਨ ਦੀ।
ਹਾਂਜੀ, 20 ਦਿਨ ਦੀ ਕੱਚੀ ਜੀ।
ਹਾਂ, ਠੀਕ ਆ। ਲੋ ਜੀ, ਥਣ ਥੂਣ ਇਹਦੇ ਵੀ ਬਿਲਕੁਲ ਓਕੇ ਆ, ਪੱਧਰੇ ਥਣ ਲੇਵਾ, ਮਿਲਕ ਮੈਨ ਵੀ ਚੰਗੀ ਆ। ਇਹਨੂੰ ਖੁੱਲ ਗਈ ਜੀ।
ਲਓ ਜੀ।
ਇਹ ਸੂਆ ਤੀਜਾ ਹੋਊ।
ਸੰਧੂ ਸਾਹਿਬ, ਆਪਾਂ ਲਿਆਂਦੀ ਵਪਾਰ ਲੈਣ ਆ।
ਹਾਂ।
ਆਪਾਂ ਆਪਣੀ ਸਮਝ ਨਾਲ ਲਿਆਏ, ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ।
ਹਾਂਜੀ, ਠੀਕ ਆ।
ਇਹਦੇ ਵਿੱਚ ਕੋਈ ਗੁੱਸਾ ਨਹੀਂ ਹੈ।
ਹਾਂ, ਨਾ, ਪੱਕੀ ਗੱਲ ਹੈ।
ਹਾਂਜੀ, ਆਪਦੀ ਨਿਗਾਹ ਨਾਲ ਕਰ ਲੇ ਕੋਈ।
ਹਾਂ, ਲਿਆਂਦੀ ਜਦੋਂ ਮਾਲ ਲਿਆਂਦਾ ਹੋਵੇ ਤੇ ਫਿਰ ਨਹੀਂ ਉਹ। ਬਾਕੀ ਚਾਰੂ ਚੰਗੀਆਂ ਹਨਾ?
ਚਾਰੂ ਬੜੀਆਂ ਜੀ।
ਚਾਰੂ ਚੰਗੀਆਂ ਮੈਂਹ।
ਟਾਈਮ ਖੁੱਲੇ ਡੁੱਲੇ ਨੇ, 20-25 ਦਿਨ ਲੈ ਜਾਣੇ ਹਨਾ?
20 ਦਿਨ ਲੈ ਜਾਣੇ ਨੇ ਜੀ।
ਲੈ ਜਾਣੇ, ਲੈ ਜਾਣੇ।
20 ਦਿਨ ਲੈ ਜੂਗੀ, 20 ਦਿਨ। 20 ਦਿਨ ਆਰਾਮ ਨਾਲ ਲੈ ਜੂਗੀ।
ਮੈਂ ਭਰਨ ਦੀ ਆ, ਭਰ ਕੇ ਸਾਰਾ ਜਿਹੜੀ ਅਡਰ ਕੁਆਲਿਟੀ ਹੈ, ਬੈਕਗ੍ਰਾਉਂਡ ਤਿਆਰ ਕਰਕੇ ਫੇਰ ਹੀ ਸੂਗੀ।
ਹਾਂਜੀ ਹਾਂਜੀ।
ਲਓ ਜੀ।
ਵੇਖੋ ਜੀ। ਬਾਕੀ ਮੈਂਹ ਭਾਰੇ ਪੱਲੇ ਦੀ ਹੈ ਇਹ ਵੀ।
ਨਹੀਂ ਨਹੀਂ, ਵੱਡੀ ਆ ਮੈਂਹ ਪੂਰੀ ਡੇਅਰੀ ਮਤਲਬ ਦੀ ਸੱਜਣੋ ਮੈਂਹ ਵੀ।
ਹਾਂਜੀ।
ਤੇ ਸਿੰਗ ਸੁੰਗ ਬਹੁਤ ਸੋਹਣਾ ਲੱਗਾ, ਗੋਲ ਸਿੰਗ ਨਿੱਕਾ। ਲਓ ਜੀ। ਬਾਕੀ ਢਿੱਲ ਕਾਫੀ ਬਹਾਨੇ 'ਚ ਸਮੇਂ ਦੇ ਹਿਸਾਬ ਨਾਲ ਬਣਦੀ ਗਈ ਤੇ ਫਿਰ ਆਪੇ ਪਤਾ ਲੱਗ ਜੂ ਕਿੰਨੀ ਕੁ ਤਿਆਰ ਕਰਦੀ ਬੈਕਗ੍ਰਾਉਂਡ।
ਦੁੱਧ 12-13 ਕਿਲੋ ਇਹ ਵੀ ਭਰ ਦੂ ਸੰਧੂ ਸਾਹਿਬ।
ਠੀਕ ਹੈ, ਇਕਰਾ ਲਾ ਕੇ ਮਗਰੋਂ ਵਿਖਾ ਦਿਓ।
ਇਹਦੇ ਵਿੱਚ ਨਾ ਬਹੁਤ ਢਿੱਲ ਬੜੀ ਹੈ, ਵੇਖੋ।
ਪੂਛ ਫੜ ਕੇ ਮਾੜੀ ਜਿਹੀ ਨਾ ਐਨੂੰ ਕਰਕੇ ਲਾ ਦਿਓ। ਵਾਹ, ਢਿੱਲ ਵਾਕਈ ਹੈਗੀ ਪੂਰੀ ਆ, ਬਣ ਜਾਣਾ ਮੈਂਹ ਨੇ ਜੀ, ਪੂਰੀ ਖੁੱਲ ਜਾਣਾ।
ਵੇਖੋ। ਥਣ ਵੇਖੋ ਕਿੱਡਾ ਕੁਆਲਿਟੀ ਦਾ ਲੱਗਾ।
ਉਹ ਨਹੀਂ, ਥਣ ਬਹੁਤ ਸੋਹਣਾ ਲੱਗਾ, ਮੈਂਹ ਬਣ ਕੇ ਸੂ ਹਨਾ। ਤੇ ਇਹਦੀ ਕੀਮਤ ਕਿੰਨੀ ਕਰ ਦਈਏ ਬਾਈ ਜੀ?
ਵੇਖ ਲਓ ਸੰਧੂ ਸਾਹਿਬ,
ਨਹੀਂ, ਤੁਸੀਂ ਦੱਸ ਦਿਓ ਜੀ, ਜਾਇਜ਼ ਜੀ, ਜਾਇਜ਼ ਜੀ ਕਰਕੇ ਦੇ ਦਿਓ, ਜਾਇਜ਼ ਜੀ ਕਰਕੇ ਦੇ ਦਿਓ।
ਤੁਸੀਂ ਦੱਸ ਦਿਓ ਇਹਦੀ ਕੀਮਤ। ਹਾਂਜੀ, 80 ਦੀ ਦੇ ਦਈਏ?
ਸਾਂਭਣੀ ਅਜੇ, ਅਜੇ ਸਾਂਭਣੀ ਹੈ 20 ਦਿਨ ਕਿਹਨੇ।
ਹਾਂਜੀ, 75 ਦੀ ਦੇ ਦਿਆਂਗੇ, 70 ਦੀ ਦੇ ਦਾਂਗੇ।
ਹੋਰ ਕਰ ਦਿਓ, ਹੋਰ 2-3 ਹਜ਼ਾਰ ਡਾ ਦਿਓ, 68 ਦੀ ਦੇ ਦਿਓ, 68,000 ਦੀ।
ਨਹੀਂ ਬਾਈ ਦਾ ਕੋਈ ਨਹੀਂ। ਹਾਂਜੀ, ਨਹੀਂ ਬਚਣਾ ਕੋਈ ਨਹੀਂ।
ਦੋ ਹੀ ਆਨੇ ਆ, 100 ਰੁਪਈਆ ਛੋੜ ਹੀ ਲਾਇਓ।
ਚਲੋ ਛੋੜ ਹੀ ਹੋਣੀ ਹੈ ਚੋਂ ਫਿਰ ਦੇ ਦਾਂਗੇ।
ਓਕੇ ਜੀ ਸੱਜਣੋ, ਖਰੀਦਦਾਰੀ ਕਰਿਓ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।